ਪਰਪਾਲ ਸਿੰਘ ਜੀ ਉਹ ਕਮੰਡਲ ਫਟੇ ਆਵਾਜ਼ ਜਿਹੜੇ ਡਿਊਟੀ ਕਰਦੇ ਸੇ ਬਈ ਕੋਈ ਅਸਬਿਉਜ਼ਾਦੇ ਹੋਵਾ ਮੁਤਾਬਕ ਬਿੱਲਾਂ ਦੀ ਗ੍ਰਾਹੀ ਕਰਨੇ ਖੜੀ ਰਕਪਦੀ ਉਥੇ ਗਏ ਬਈ ਕੋਈ ਮੈਡੀਕਲ ਸਟੋਰ ਹੀ ਉਹਨਾਂ ਦਾ ਸੀ 8000 ਰੁਪਿਆ ਬਿੱਲ ਇਹ ਉਥੇ ਬਨਜੀਂਦਰ ਸਿੰਘ ਲਾਲਪੁਰੇ ਐਮਐਲਏ ਦਾ ਸਾਲਾ ਬਲਦੇਵ ਸਿੰਘ ਊਰਾ ਨਾਲ ਹੋੜ ਗੁੰਡੇ ਲੈ ਕੇ ਤੇ ਆਉਂਦਿਆਂ ਸਾਰੀ ਪੱਗ ਲਾਈ ਚਪੇੜਾਂ ਮਾਰੀਆਂ ਮੇਰੇ ਅੱਖ ਦੇ ਬੰਦ ਹੋ ਗਈ ਇੱਕ ਤੇ ਮੇਰੇ ਸਾਰੇ ਕਕਾਰਾਂ ਦੀ ਬੇਇੱਜ਼ਤੀ ਕੀਤੀ ਅਮਰਤਪੁਰ ਛਕੇਆ ਕਕਾਰਾਂ ਦੀ ਇਹਨਾਂ ਬੇਇੱਜ਼ਤੀ ਕੀਤੀ ਗੋਲੀ ਮਾਰਦੀ ਵੀ ਧਮਕੀ ਦਿੱਤੀ ਆ ਵੀ ਤੈਨੂੰ ਗੋਲੀ ਮਾਰ ਕੇ ਮਾਰ ਦਾਂਗੇ ਇਹਨਾਂ ਵੀਡੀਓ ਵੀ ਨਹੀਂ ਬਣਾਉਣ ਦਿੱਤੀ ਕਿਸ ਨੂੰ ਤੇ ਮੈਂ ਪ੍ਰਸ਼ਾਸਨ ਤੋਂ ਤੇ ਅਕਾਲ ਤਖਤ ਸਾਹਿਬ ਤੋਂ ਤੇ ਸਿੱਖ ਜਥੇਬੰਦੀਆਂ ਤੋਂ ਬੇਨਤੀ ਕਰਦਾ ਕਿ ਮੈਨੂੰ ਇਨਸਾਫ਼ ਦਿਵਾਇਆ ਜਾਵੇ ਮੇਰੇ ਕਕਾਰਾਂ ਦੀ ਬੇਇੱਜ਼ਤੀ ਕੀਤੀ ਆ ਲਿਸ਼ਨਲ ਕੀ ਗੱਲ ਹੋਈ ਜੰਮੀ ਇਸ ਦਰਤ ਨੂੰ ਪੁਛ ਦੇਤੀ ਆ ਆਪਣੇ ਤਰਖਾਸਤ ਦੇਤੀ ਆ ਉਹਨਾਂ ਨੇ ਐਸਐਸਪੀ ਨੂੰ ਗਾਹ ਫਾਰਵਰਡ ਕਰ ਦਿੱਤੀ ਆ ਉਹ ਕਿਹਦੇ ਦਾਸ ਦਿੱਤਾ ਉਹਨਾਂ ਨੇ ਤੇ ਮੇਰੇ ਕੱਪੜੇ ਵੀ ਪਾੜੇ ਗਏ ਆ ਬਾਕੀ ਹੋਣਾ ਅਗਲੀ ਕਾਰਵਾਈ ਪਾਵਰ ਕਾਰਪੋਰੇਟ ਦੇ ਡਾਇਰੈਕਟਰ ਸਾਹਿਬ ਪ੍ਰਬੰਧਕੀ ਮੈਂਬਰ ਸਰਦਾਰ ਜਸਪੀਰ ਸਿੰਘ ਸੋਰ ਸਿੰਘ ਉਹਨਾਂ ਨਾਲ ਵੀ ਮੇਰੀ ਫੋਨ ਤੇ ਉਹਨਾਂ ਨੇ ਵੀ ਮੈਨੂੰ ਫੋਨ ਕੀਤਾ ਵਾ ਉਹਨਾਂ ਨਾਲ ਵੀ ਗੱਲ ਹੋਈ ਆ ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਵੀ ਤੁਸੀਂ ਉੱਥੇ ਕਾਰਵਾਈ ਦਿਓ ਥਾਣੇ ਤੇ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ ਡਾਇਰੈਕਟਰ ਸਾਹਿਬ ਨਾਲ ਵੀ ਮਤਲਬ ਕਿਵੇਂ ਦੇਖਦੇ ਜੋ ਦੱਸ ਰਹੇ ਹੋ ਕਿ ਬਧਾਈਕਾ ਸਾਹਿਬ ਦਾ ਸਾਲਾ ਏ ਐਵੇਂ ਦੀ ਘਟਨਾ ਕਿੱਤੀ ਏ ਕਿ ਕੀ ਕਹਿਣਾ ਚਾਹੋਗੇ ਕਹਿਣਾ ਜੀ ਆਮ ਆਦਮੀ ਪਾਰਟੀ ਗੁੰਡਾ ਰਾਜ ਏ ਇਹਨਾਂ ਦਾ ਪਹਿਲਾਂ ਵੀ ਮੈਨੂੰ ਮਾਰਦੀਆਂ ਤਬਕੀਆਂ ਤੇ ਗੰਦੀਆਂ ਗਾਲਾਂ ਵੀ ਇਹਨਾਂ ਨੇ ਮੇਰੀ ਘਰ ਵਾਲੀ ਨੂੰ ਤੇ ਕੁੜੀ ਨੂੰ ਗੰਦੀਆਂ ਗਾਲਾਂ ਕੱਢਦੇ ਰਏ ਆ ਇਹੀ ਏ ਇਹਦਾ ਜਿਹੜਾ ਸਾਰਾ ਪਹਿਲਾਂ ਵੀ ਅੱਜ ਤੋਂ 2 ਮਹੀਨੇ ਪਹਿਲਾਂ 6 ਮਹੀਨੇ ਪਹਿਲਾਂ ਫੋਨ ਤੇ ਵੀ ਤੂੰ ਇਥੇ ਆਪਣੇ ਵਹੀ-ਪੋਹੀ ਵਾੜਨਾ ਨਹੀਂ ਗਾ ਤੂੰ ਮਲਾਂ ਇਨਾ ਇਨਾ ਦਾ ਗੁੱਡਾ ਰਾਜ ਕੱਲ ਨੂੰ ਸਾਡਾ ਕੋਈ ਵੀ ਨੁਕਸਾਨ ਹੋਵੇ ਇੱਕ ਮਿੰਟ ਜੀ ਕਿ ਨੇੜੇ ਕੋਈ ਜੀ ਕਿ ਇਹਨਾਂ ਦੇ ਮੈਸੇਜ ਆ ਗਿਆ ਕੱਲ ਨੂੰ ਸਾਡਾ ਕੋਈ ਵੀ ਜਾਨੀ ਮਾਨੀ ਨੁਕਸਾਨ ਹੋਵੇ ਅਸੀਂ ਪਤਾ ਇਹਨਾਂ ਤੇ ਦਵਾਂਗੇ ਇਹ ਸਾਡੇ ਇਹ ਜ਼ਿੰਮੇਵਾਰ ਹੋਣਗੇ ਸਾਡੇ ਕਿਸੇ ਵੀ ਨੁਕਸਾਨ ਚ ਜਿਹੜਾ ਮਰਜ਼ੀ ਹੋਵੇ ਡਿਊਟੀ ਦਰਾਂ ਨੂੰ ਹੋਵੇ ਕੋਈ ਜਾਨੀ ਮਾਨੀ ਨੂੰ ਕੋਈ ਵੀ ਨੁਕਸਾਨ ਹੋਵੇ ਜ਼ਿੰਮੇਵਾਰ ਇਹ ਹੋਣਗੇ ਸਾਡੇ ਨੁਕਸਾਨ ਦੇ ਕੀ ਤੁਹਾਡਾ ਨਾਮ ਕੀ ਸੁਖਰਾਜ ਕੌਰ ਠੀਕ ਹੈ ਇਹਨਾਂ ਦੀ ਧਰਮ ਪਤਨੀ ਹਾਂਜੀ ਠੀਕ ਹੈ ਜੀ ਤੁਸੀਂ ਕੀ ਕਹਿਣਾ ਚਾਹੋਗੇ ਤੁਹਾਡੇ ਘਰ ਵਾਲੇ ਦੇ ਨਾਲ ਡਿਊਟੀ ਕਰ ਰਹੇ ਸੀ ਇਹ ਜਹੀ ਜਿਹੜੀ ਸਰ ਗਲਤ ਹੋਇਆ ਵਾ ਨਹੀਂ ਹੋਣਾ ਚਾਹੀਦਾ ਕਿਸੇ ਵੀ ਮੁਲਾਜ਼ਮ ਨਾਲ ਨਹੀਂ ਹੋਣਾ ਚਾਹੀਦਾ ਮੁਲਾਜ਼ਮ ਘਰੋਂ ਡਿਊਟੀ ਕਰਨ ਆਉਂਦੇ ਕਿਹਦੇ ਛਿੱਤਰ ਖਾਣ ਨਹੀਂ ਆਉਂਦੇ ਕਿਹਦੇ ਪਿਓ ਦਾ ਨਹੀਂ ਖਾਂਦੇ ਆਪਣੀ ਮਿਹਨਤ ਦੀ ਕਮਾਈ ਖਾਂਦਾ ਜਿਹੜਾ ਖਾਂਦਾ ਕੋਈ ਕਿਸੇ ਦੇ ਘਰੋਂ ਨਹੀਂ ਖਾਂਦਾ ਨਾ ਕੋਈ ਥੇਨੂ